ਪਾਤੇ ਸਾਬੂਦਾਣੇ ਤੇ ਸਾਬੂਦਾਣੇ ਦੀ ਖੀਰ ਬਣਾਉਣ ਲੱਗੇ ਆਂ। ਤੇ ਫੇਰ ਆਪਾਂ ਪਾਵਾਂਗੇ ਸੇਬ, ਫੇਰ ਆਪਾਂ ਸੇਬ ਪਾਵਾਂਗੇ। ਇਹ ਸੇਬ ਨੇ ਤੇ ਖੀਰ ਆਪਣੀ ਹੁਣ ਤਿਆਰ ਹੋ ਗਈ ਫਰੂਟ ਵਾਲੀ। ਫਿਰ ਡਰਾਈ ਫਰੂਟ ਪਾਵਾਂਗੇ ਤੇ ਖੀਰ ਬਹੁਤ ਹੀ ਟੇਸਟੀ ਤੇ ਵਰਤਾਂ ਦੇ ਵਿੱਚ ਖਾਧੀ ਜਾਵੇਗੀ, ਕਿਉਂਕਿ ਅਨਾਜ ਤੋਂ ਦੂਰ ਹੈ। ਫਰੂਟ ਦੀ, ਡਰਾਈ ਫਰੂਟ ਦੀ ਇਹ ਰੈਸਿਪੀ ਹੈ। ਸੇਬਾਂ ਦੀ ਖੀਰ ਕਿਸੇ ਨੇ ਖਾਧੀ ਹੋਈ ਹੈ? ਅਸੀਂ ਬਣਾਉਣ ਲੱਗੇ ਅੱਜ ਸੇਬਾਂ ਦੀ ਖੀਰ। ਹਾਂਜੀ, ਤੇ ਸੇਬ ਪਾਣੀ ਉਬਲੇ ਵਿੱਚ ਪਾ ਦਿੱਤੇ ਨੇ ਤੇ ਸੇਬਾਂ ਦੀ ਬਣ ਚੱਲੀ ਹੈ ਖੀਰ। ਅਸੀਂ ਬਣਾਉਂਦੇ ਹਾਂ ਖੀਰ ਜੀ। ਆਪਣੀ ਖੀਰ ਹੋ ਗਈ ਸੇਬਾਂ ਦੀ ਤਿਆਰ ਤੇ ਹੁਣ ਵਿੱਚ ਪਾ ਤੇ ਦੁੱਧ, ਦੁੱਧ ਪਾਤਾ ਜੀ ਤੇ ਖੀਰ ਬਣ ਗਈ। ਹੁਣ ਵਿੱਚ ਆਪਾਂ ਡਰਾਈ ਫਰੂਟ ਪਾ ਦਿਆਂਗੇ, ਬਦਾਮ, ਸੋਗੀ, ਛੁਹਾਰੇ। ਹਾਂਜੀ, ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਕਰੋ ਤੇ ਬਣਾ ਕੇ ਖਾਇਓ ਕਿ ਕਿਵੇਂ ਦੀ ਲੱਗੀ, ਕਿੱਦਾਂ ਦੀ ਲੱਗੀ ਤੇ ਸਾਨੂੰ ਕਮੈਂਟ ਕਰਕੇ ਦੱਸਿਓ। ਹਾਂਜੀ, ਧੰਨਵਾਦ ਜੀ। ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਹੁਣ ਸਾਡੀ ਖੀਰ ਹੋ ਗਈ ਤਿਆਰ ਤੇ ਆ ਜਾਓ ਸੰਗਤੋ ਖਾਈਏ। ਵਿੱਚ ਸਾਬੂਦਾਨਾ, ਸੇਬ, ਦੁੱਧ, ਡਰਾਈ ਫਰੂਟ, ਕਾਜੂ, ਬਦਾਮ, ਸੋਗੀ। ਲਓ ਜੀ, ਖੀਰ ਬਹੁਤ ਟੇਸਟੀ ਬਣੀ ਹੈ ਤੇ ਜਿਹਦਾ ਜੀ ਕਰਦਾ ਕਮੈਂਟ ਕਰਕੇ ਦੱਸ ਦਿਓ। ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ।